ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh PATTI। ਅੱਜ ਆਪਾਂ ਗੱਲ ਕਰਦੇ ਹਾਂ ਕਿ ਕੀ ਨੀਂਦ ਦੀ ਕਮੀ ਸਾਡੀ ਮੌਤ ਦਾ ਕਾਰਨ ਬਣ ਸਕਦੀ ਹੈ। ਇਹਦੇ 'ਤੇ ਆਪਾਂ ਥੋੜ੍ਹਾ ਡਿਸਕਸ ਕਰਦੇ ਹਾਂ ਕਿ ਨੀਂਦ ਦੀ ਕਮੀ ਦੀਆਂ ਕੀ ਕੀ ਨਿਸ਼ਾਨੀਆਂ ਨੇ ਅਤੇ ਕਿਹੜੇ ਕਿਹੜੇ ਸਾਡੇ ਸਰੀਰ ਦੇ ਅੰਗ ਜਾਂ ਕਿਹੜੇ ਕਿਹੜੇ ਔਰਗਨਸ ਦੀਆਂ ਬਿਮਾਰੀਆਂ ਇਹ ਸਾਨੂੰ ਲਗਾ ਸਕਦੀ ਹੈ ਅਗਰ ਸਾਨੂੰ ਲੰਮੇ ਸਮੇਂ ਤੱਕ ਨੀਂਦ ਦੀ ਕਮੀ ਰਹਿੰਦੀ ਹੈ। ਕਈ ਵਾਰੀ ਥੋੜ੍ਹੇ ਸਮੇਂ ਦੀ ਨੀਂਦ ਦੀ ਕਮੀ ਵੀ ਜਿਹੜੀ ਹੈ ਨਾ, ਉਹ ਡਰਾਈਵਿੰਗ ਕਰਦੇ ਸਮੇਂ ਐਕਸੀਡੈਂਟ ਦਾ ਕਾਰਨ ਬਣ ਜਾਂਦੀ ਹੈ, ਜਾਂ ਜੋ ਲੋਕ ਮਸ਼ੀਨਰੀ ਓਪਰੇਟ ਕਰਦੇ ਨੇ, ਕਾਰਖਾਨਿਆਂ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ, ਅਗਰ ਉਹਨਾਂ ਨੂੰ ਨੀਂਦ ਪੂਰੀ ਨਹੀਂ ਆਈ ਹੁੰਦੀ ਤਾਂ ਡੇ ਟਾਈਮ ਅਗਰ ਉਹ ਸਲੀਪੀ ਹੋ ਜਾਂਦੇ ਨੇ ਤਾਂ ਉਹ ਕੰਮ ਕਾਜ ਕਰਦਿਆਂ ਕਈ ਤਰ੍ਹਾਂ ਦੇ ਹਾਦਸੇ ਜਿਹੜੇ ਨੇ ਵਾਪਰ ਜਾਂਦੇ ਨੇ, ਜਿਹਦੇ ਵਿੱਚ ਕਾਫੀ ਮੌਤਾਂ ਦਾ ਕਾਰਨ ਵੀ ਬਣ ਜਾਂਦਾ। ਮੰਨ ਲਓ ਇੱਕ ਡਰਾਈਵਰ ਨੂੰ ਨੀਂਦ ਦੀ ਕਮੀ ਕਾਰਨ ਐਕਸੀਡੈਂਟ ਹੋ ਗਿਆ ਤਾਂ ਉਹ ਹੋਰ ਵੀ ਜਿਹੜੀਆਂ ਸਵਾਰੀਆਂ ਵਗੈਰਾ ਨਾਲ ਹੁੰਦੀਆਂ ਨੇ ਜਾਂ ਉਹਨਾਂ ਦੀ ਜਾਨ ਨੂੰ ਵੀ ਖਤਰਾ ਬਣ ਜਾਂਦਾ। ਜਾਂ ਕਈ ਮੰਦਭਾਗੀਆਂ ਇੱਦਾਂ ਦੀਆਂ ਦੁਰਘਟਨਾ ਅਸੀਂ ਦੇਖਦੇ ਹਾਂ ਜਿਨ੍ਹਾਂ ਦਾ ਹੋਰ ਕਾਰਨ ਦੇ ਨਾਲ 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 ਕਈ ਵਾਰੀ ਡਰਾਈਵਰ ਦੀ ਜਿਹੜੀ ਨੀਂਦ ਦੀ ਕਮੀ ਹੁੰਦੀ ਹੈ ਅਤੇ ਜਦੋਂ ਡੇ ਟਾਈਮ ਫਿਰ ਉਹ ਝਪਕੀ ਲੱਗ ਜਾਂਦੀ ਹੈ ਜਾਂ ਉਹ ਆਊਟ ਆਫ ਕੰਟਰੋਲ ਹੋ ਜਾਂਦਾ ਪਰਸਨ ਕੋਲੋਂ ਜੋ ਮਸ਼ੀਨਰੀ ਚਲਾ ਰਿਹਾ, ਤਾਂ ਉਹਦੇ ਨਾਲ ਵੀ ਬੜੀਆਂ ਮੰਦਭਾਗੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਇਸ ਤੋਂ ਅੱਗੇ ਵੀ ਥੋੜ੍ਹਾ ਜਿਹਾ ਅਸੀਂ ਉਹ ਗੱਲ ਕਰਦੇ ਹਾਂ। ਹੁਣ ਥੋੜ੍ਹੀ ਜਿਹੀ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਨੀਂਦ ਤੋਂ ਬਗੈਰ ਕਿੰਨਾ ਚਿਰ ਜੀਉ ਸਕਦੇ ਹਾਂ ਜਾਂ ਰਹਿ ਸਕਦੇ ਹਾਂ ਅਗਰ ਕੰਟੀਨਿਊ ਸਾਨੂੰ ਨੀਂਦ ਨਹੀਂ ਆਉਂਦੀ। ਹਾਲਾਂਕਿ ਇਹਦੇ ਵਿੱਚ ਕੋਈ ਸਪਸ਼ਟ ਗੱਲ ਕਰਨੀ, ਕੋਈ ਕੋਈ ਸਪਸ਼ਟ ਜਵਾਬ ਤਾਂ ਨਹੀਂ ਹੁੰਦਾ, ਪਰ ਫਿਰ ਵੀ ਜੋ ਤਜਰਬੇ ਕੀਤੇ ਜਾਂਦੇ ਨੇ, ਖੋਜਾਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਆਧਾਰ 'ਤੇ ਜੋ ਵੀ ਸਿੱਧੇ ਜਾਂ ਅਸਿੱਧੇ ਤੌਰ 'ਤੇ ਕਾਰਨ ਕਈ ਵਾਰੀ ਮੌਤ ਦਾ ਬਣਦੇ ਆ। ਕੁਝ ਅੰਕੜੇ ਹੁੰਦੇ ਨੇ ਕਿ ਲੰਮੇ ਸਮੇਂ ਤੱਕ ਨੀਂਦ ਦੀ ਘਾਟ ਸਿਹਤ ਦੇ ਉੱਤੇ ਬਹੁਤ ਜ਼ਿਆਦਾ ਬੁਰੇ ਅਸਰ ਪਾਉਂਦੀ ਆ। ਹੁਣ ਇੱਕ ਵਿਅਕਤੀ ਦੁਨੀਆ ਦੇ ਉੱਪਰ ਇਤਿਹਾਸ ਦੇ ਵਿੱਚ ਜਿਹੜਾ ਜ਼ਿਆਦਾ ਲੰਮਾ ਸਮਾਂ ਨੀਂਦ ਨਾ ਲੈਣ ਦਾ ਰਿਕਾਰਡ ਜਿਹਨੇ ਬਣਾਇਆ, ਉਹਦੀ ਉਹਦੀ ਵੀ ਥੋੜ੍ਹੀ ਜਿਹੀ ਆਪਾਂ ਗੱਲ ਕਰਦੇ ਹਾਂ। ਰੈਂਡੀ ਗਾਰਡਨਰਸ ਨਾਮ ਦਾ ਇੱਕ ਨੌਜਵਾਨ ਸੀ ਜਿਸ ਨੇ ਬਿਨਾਂ ਕਿਸੇ ਵੀ ਜਿਹੜੇ ਉਹ ਕੈਮੀਕਲ ਸਟੀਮੂਲੈਂਟ ਆਉਂਦੇ ਨੇ ਉਹਨਾਂ ਤੋਂ ਬਿਨਾਂ, ਜਾਣੀ ਕਿ ਲਗਭਗ ਅੰਦਾਜ਼ਨ ਗਿਆਰਾਂ ਦਿਨ ਆਪਣੀ ਇੱਛਾ ਦੇ ਨਾਲ ਹੀ ਜਾਗਦੇ ਰਹਿਣ ਦਾ ਜਿਹੜਾ ਰਿਕਾਰਡ ਸੀ ਉਹ ਕਾਇਮ ਕੀਤਾ। ਪਰ ਉਹ ਨੀਂਦ ਦੀ ਘਾਟ ਦੇ ਜਿਹੜੇ ਬਹੁਤ ਜ਼ਿਆਦਾ ਬੁਰੇ ਅਸਰ ਉਹਨਾਂ ਦੇ ਪੀੜਤ ਹੋਣ ਦੇ ਬਾਵਜੂਦ ਵੀ ਉਹਨੇ ਜਿਹੜਾ ਸੀ ਜਿਹਨੇ ਵੀ ਉਹ ਗਾਰਡਨਰ ਜਾਂ ਕੁਝ ਵੀ ਦਿਨਾਂ ਦੇ ਬਾਅਦ ਦੇ ਵਿੱਚ ਆਮ ਨਾਲੋਂ ਜਿਹੜੀ ਉਹ ਨੀਂਦ ਥੋੜ੍ਹੀ ਜ਼ਿਆਦਾ ਲੈ ਕੇ ਉਹਨੇ ਆਪਣੇ ਆਪ ਨੂੰ ਠੀਕ ਕਰ ਲਿਆ। ਜਾਣੀ ਕਿ ਜੇ ਉਹ ਗਿਆਰਾਂ ਦਿਨ ਜਾਗਦਾ ਰਿਹਾ ਤਾਂ ਕੁਝ ਸਮਾਂ ਫਿਰ ਉਹਨੇ ਜ਼ਿਆਦਾ ਸੌਂ ਕੇ ਆਪਣੀ ਉਹ ਨੀਂਦ ਦੀ ਕਮੀ ਨੂੰ ਪੂਰਾ ਵੀ ਕਰ ਲਿਆ। ਲੇਕਿਨ ਇੱਕ ਨੋਰਮਲ ਸੀ ਕਿ ਕੋਈ ਉਹ ਡਰਾਈਵਿੰਗ ਵਗੈਰਾ ਜਾਂ ਇੱਦਾਂ ਦਾ ਕੰਮ ਨਹੀਂ ਸੀ ਕੀਤਾ ਉਹਨੇ ਬਾਅਦ ਦੇ ਵਿੱਚ, ਜਿੰਨਾ ਚਿਰ ਉਹਦੀ ਨੀਂਦ ਦੀ ਕਮੀ ਦੀਆਂ ਨਿਸ਼ਾਨੀਆਂ ਜਿਹੜੀਆਂ ਬਿਲਕੁਲ ਦਰੁਸਤ ਨਹੀਂ ਸੀ ਹੋ ਗਈਆਂ।
ਹੁਣ ਇੱਕ ਕਈ ਵਾਰੀ ਮਤਲਬ ਇਨਸੋਮਨੀਆ ਦੇ ਕਈ ਕਾਰਨ ਹੁੰਦੇ ਨੇ। ਇੱਕ ਦੁਰਲੱਭ ਲਾਇਲਾਜ ਇੱਕ ਜੈਨੇਟਿਕ ਵਿਕਾਰ ਵੀ ਹੁੰਦਾ ਜੋ ਕਦੇ ਕਦੇ ਸਥਾਈ ਤੌਰ 'ਤੇ ਨੀਂਦ ਨਾ ਆਉਣ ਦੀ ਅਯੋਗਤਾ ਦਾ ਕਾਰਨ ਬਣ ਜਾਂਦਾ। ਇਹਨੂੰ ਅਸੀਂ ਘਾਤਕ ਪਰਿਵਾਰਕ ਇਨਸੋਮਨੀਆ ਕਹਿ ਦਿੰਦੇ ਹਾਂ। ਹੁਣ ਨੀਂਦ ਦੀ ਵੱਧਦੀ ਘਾਟ ਜਿਹੜੀ ਹੈ, ਜਿਵੇਂ ਜਿਵੇਂ ਨੀਂਦ ਦੀ ਕਮੀ ਹੁੰਦੀ ਜਾਏਗੀ, ਤੁਹਾਨੂੰ ਡੇ ਬਾਈ ਡੇ ਵੱਧਦੇ ਜਾਓਗੇ, ਦਸ ਦਿਨ, ਵੀਹ ਦਿਨ, ਮਹੀਨਾ, ਦੋ ਮਹੀਨੇ, ਛੇ ਮਹੀਨੇ, ਸਾਲ, ਤਾਂ ਉਹ ਬਲੱਡ ਪ੍ਰੈਸ਼ਰ ਦੀ ਦੀ ਵੱਧ ਜਾਣਾ, ਉਹਦੇ ਰੋਗ ਆ ਜਾਣੇ, ਡਿਮੈਂਸ਼ੀਆ ਜਾਂ ਨਿਗਲਣ ਦੇ ਵਿੱਚ ਜੋ ਅਸੀਂ ਖਾਣਾ ਖਾਂਦੇ ਹਾਂ, ਪਾਣੀ ਪੀਂਦੇ ਹਾਂ, ਉਹਦੇ ਵਿੱਚ ਮੁਸ਼ਕਿਲ ਆ ਜਾਣੀ, ਜਾਂ ਕੋਈ ਨਮੂਨੀਆ ਜਾਂ ਹੋਰ ਜੀਵਨ ਦੀਆਂ ਕਈ ਤਰ੍ਹਾਂ ਦੀਆਂ ਘਟਨਾਵਾਂ ਹੋ ਜਾਂਦੀਆਂ, ਜੋ ਆਮ ਤੌਰ 'ਤੇ ਜਦੋਂ ਪਰਸਨ ਸਾਲ ਡੇਢ ਸਾਲ ਤੱਕ ਲੰਮਾ ਅਗਰ ਉਹ ਨਹੀਂ ਉਹਨੂੰ ਨੀਂਦ ਆਉਂਦੀ ਤੇ ਉਦਾਸੀ ਰੋਗ, ਇਰੀਟੇਸ਼ਨ ਦੇ ਰੋਗ, ਸ਼ੂਗਰ ਦੇ ਰੋਗ, ਹੋਰ ਕਈ ਤਰ੍ਹਾਂ ਦੀਆਂ ਮੁਸ਼ਕਿਲਾਂ ਆ ਜਾਂਦੀਆਂ। ਹੁਣ ਇਹ ਥੋੜ੍ਹੀ ਜਿਹੀ ਆਪਾਂ ਗੱਲ ਕਰੀਏ ਕਿ ਨੀਂਦ ਦੀ ਕਮੀ ਦਾ ਸਾਨੂੰ ਕਿਵੇਂ ਪਤਾ ਲੱਗੇਗਾ। ਇੱਕ ਤਾਂ ਨੋਰਮਲ ਹੈ ਕਿ ਰਾਤ ਨੂੰ ਆਪਾਂ ਨੂੰ ਨੀਂਦ ਨਹੀਂ ਆਈ, ਉਹ ਪਤਾ ਲੱਗ ਗਿਆ ਕਿ ਸਾਨੂੰ ਨੀਂਦ ਨਹੀਂ ਆਈ, ਲੇਕਿਨ ਸਰੀਰ ਦੇ ਉੱਪਰ ਕੀ ਲੱਛਣ ਆਉਣਗੇ ਇਹਨਾਂ ਦੇ? ਨੀਂਦ ਦੀ ਘਾਟ ਸਾਡੀ ਸੁਚੇਤਤਾ, ਸਾਡੇ ਕੰਮ ਕਾਜ ਕਰਨ ਦਾ ਪ੍ਰਦਰਸ਼ਨ, ਸਾਡੀ ਸਿਹਤ ਦਾ ਸਮਰਥਨ ਕਰਨ ਲਈ ਲੋੜੀਂਦੀ ਮਿਆਦ ਜਾਂ ਨੀਂਦ ਦੀ ਗੁਣਵੱਤਾ ਦੀ ਕਮੀ ਨੂੰ ਦਰਸਾਉਂਦੀ ਹੈ। ਹੁਣ ਇਹ ਸਥਿਤੀਆਂ ਆਪਣੀ ਗੰਭੀਰਤਾ ਦੇ ਵਿੱਚ ਵਿਆਪਕ ਤੌਰ 'ਤੇ ਅਲੱਗ-ਅਲੱਗ ਵੀ ਕਈ ਵਾਰੀ ਹੋ ਸਕਦੀਆਂ, ਜਾਂ ਤੀਬਰ ਜਾਂ ਕਈ ਵਾਰੀ ਕਦੇ-ਕਦੇ ਵਾਪਰਦੀਆਂ, ਜਾਂ ਕੋਈ ਬਹੁਤ ਜ਼ਿਆਦਾ ਪੁਰਾਣੀ ਲਗਾਤਾਰ ਕੰਟੀਨਿਊ। ਅਗਰ ਤੁਹਾਨੂੰ ਹੁਣ ਕਿਸੇ ਬੰਦੇ ਨੂੰ ਅੱਜ ਦੇ ਅੱਜ ਨੀਂਦ ਨਹੀਂ ਆਈ, ਦੋ ਦਿਨ ਚਾਰ ਦਿਨ ਵਧੀਆ ਆ ਗਈ, ਫਿਰ ਇੱਦਾਂ ਇੱਦਾਂ, ਲੇਕਿਨ ਕਿਸੇ ਨੂੰ ਅਗਰ ਕੰਟੀਨਿਊ ਨਹੀਂ ਆ ਰਹੀ। ਨੀਂਦ ਦੀ ਕਮੀ ਦੀ ਪਰਿਭਾਸ਼ਾ ਨੂੰ ਅਗਰ ਆਪਾਂ ਕਰੀਏ ਤਾਂ ਇੱਕ ਤਰ੍ਹਾਂ ਦੀ ਪਰਿਭਾਸ਼ਾ ਵਿੱਚ ਨਹੀਂ ਬੰਨ੍ਹ ਸਕਦੇ ਇਹਨੂੰ ਅਸੀਂ, ਕਿਉਂਕਿ ਵਿਅਕਤੀ ਦੀ ਉਮਰ ਜਾਂ ਹੋਰ ਕਾਰਨਾਂ ਦੇ ਅਨੁਸਾਰ ਜਾਂ ਕੋਈ ਜੈਨੇਟਿਕਸ ਕਾਜ਼ ਨੇ ਇਹਦੇ ਕਾਰਨ ਇਹ ਅਲੱਗ-ਅਲੱਗ ਵੀ ਹੋ ਸਕਦੀ ਹੈ। ਮੇਨ ਇਹਦੇ ਪੜਾਅ ਜਿਹੜੇ ਨੇ ਉਹ ਕਈ ਤਰ੍ਹਾਂ ਦੇ ਹੁੰਦੇ। ਹੁਣ ਆਪਾਂ ਅਗਰ ਨੋਰਮਲੀ ਤੌਰ 'ਤੇ ਕਰੀਏ ਵੀ ਅਗਰ ਚੌਵੀ ਘੰਟੇ ਕਿਸੇ ਨੂੰ ਨੀਂਦ ਨਹੀਂ ਆਉਂਦੀ, ਯਾਨੀ ਚੌਵੀ ਘੰਟੇ ਬਿਨਾਂ ਨੀਂਦ ਦੇ ਬਾਅਦ ਕਈ ਵਾਰੀ ਤੁਹਾਨੂੰ ਨਸ਼ਾ ਕੀਤੇ ਵਰਗੇ ਲੱਛਣਾਂ ਦਾ ਅਨੁਭਵ ਹੋ ਸਕਦਾ, ਜਿਵੇਂ ਹੌਲੀ ਹੌਲੀ ਪ੍ਰਤੀਕਿਰਿਆ ਕਰਨੀ ਜਾਂ ਧਿਆਨ ਲਗਾਉਣ ਦੇ ਵਿੱਚ ਜਾਂ ਕਿਸੇ ਦੀ ਗੱਲ ਸੁਣਨ ਦੇ ਧਿਆਨ ਦੇ ਵਿੱਚ ਮੁਸ਼ਕਲ ਆਉਣੀ, ਸੋਚਣ ਅਤੇ ਤਰਕਸ਼ੀਲ ਲੋਜੀਕਲੀ ਜਿਹੜੀ ਸਾਡੀ ਥਿੰਕਿੰਗ ਹੈ ਉਹਦੇ ਵਿੱਚ ਮੁਸ਼ਕਲ ਆਉਣੀ, ਜਾਂ ਥੋੜ੍ਹੇ ਸਮੇਂ ਦੀ ਯਾਦਦਾਸ਼ਤ ਜਿਹੜੀ ਉਹਦੇ ਵਿੱਚ ਕਮੀ ਆ ਜਾਣੀ। ਹੁਣ ਅਗਰ ਕੋਈ ਵਿਅਕਤੀ ਛੱਤੀ ਘੰਟੇ ਉਹਨੂੰ ਨੀਂਦ ਨਹੀਂ ਆਉਂਦੀ, ਉਹਦੇ ਨਾਲ ਕੀ ਹੁੰਦਾ? ਸਿਰ ਦਰਦ, ਭੁੱਖ ਵੱਧ ਜਾਂਦੀ ਹੈ, ਥਕਾਵਟ ਬਹੁਤ ਜ਼ਿਆਦਾ ਹੋ ਜਾਂਦੀ ਹੈ ਅਤੇ ਚੇਤਨਾ ਦੇ ਵਿੱਚ ਕਮੀ ਆ ਜਾਂਦੀ ਹੈ, ਅਸੀਂ ਮਾਈਕਰੋ ਸਲੀਪਸ ਵੀ ਬੋਲ ਦਿੰਦੇ ਹਾਂ। ਹੁਣ ਕੁਝ ਭਰਮਸ ਉਹਦੇ ਮਨ ਵਿੱਚ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ ਕਿ ਉਹ ਭਰਮ ਦੇ ਵਿੱਚ ਕੀ ਹੁੰਦਾ ਕਿ ਕੁਝ ਅਜਿਹੀਆਂ ਚੀਜ਼ਾਂ ਨੂੰ ਦੇਖਣਾ ਜਾਂ ਮਹਿਸੂਸ ਕਰਨਾ ਜਾਂ ਸੁਣਨਾ ਜੋ ਰੀਅਲ ਦੇ ਵਿੱਚ ਉੱਥੇ ਹੁੰਦੀਆਂ ਹੀ ਨਹੀਂ ਗੀਆਂ। ਇੱਕ ਮਨੋਭਰਮ ਵੀ ਨੀਂਦ ਦੀ ਕਮੀ ਦਾ ਕਾਰਨ, ਕਿਉਂਕਿ ਮਾਨਸਿਕ ਨਿਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹੁਣ ਅਗਰ ਕਿਸੇ ਵਿਅਕਤੀ ਨੂੰ ਅਠਤਾਲੀ ਘੰਟੇ, ਫੋਰਟੀ ਏਟ ਆਵਰਸ ਨੀਂਦ ਨਹੀਂ ਆਉਂਦੀ, ਤਾਂ ਉਹਨੂੰ ਬਹੁਤ ਜ਼ਿਆਦਾ ਨੀਂਦ ਦੀ ਥਕਾਵਟ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜਾਗਦੇ ਰਹਿਣ ਦੀ ਸਮਰੱਥਾ ਬਹੁਤ ਜ਼ਿਆਦਾ ਉਹਦੇ ਵਿੱਚ ਫਿਰ ਹੋ ਜਾਂਦੀ। ਉਹਦੇ 'ਚ ਮਾਈਕਰੋ ਸਲੀਪ ਜਿਹੜੀ ਸਲੀਪਸ ਨੇ, ਉਹਦੀ ਗਿਣਤੀ ਵੱਧ ਜਾਂਦੀ। ਉਸ ਤੋਂ ਇਲਾਵਾ ਸਾਨੂੰ ਚਿੰਤਾ, ਚਿੜਚਿੜਾਪਨ, ਮਾਸਪੇਸ਼ੀਆਂ ਦੀ ਜਿਹੜੀ ਸਾਡੀ ਵੀਕਨੈਸ ਹੈ, ਮਸਲ ਦੀ ਕਮਜ਼ੋਰੀ, ਧਿਆਨ ਭਟਕ ਜਾਂਦਾ ਉਹਦਾ, ਸਰੀਰ ਤੋਂ ਬਾਹਰ ਜਿਵੇਂ ਮਹਿਸੂਸ ਕਰਦਾ ਵਾ ਉਹ ਪਰਸਨ, ਜਿਵੇਂ ਕਿ ਕੋਈ ਗੈਰ ਯਥਾਰਥਵਾਦੀ ਉਹਦੇ 'ਚ ਆ ਜਾਂਦੀਆਂ ਨੇ, ਜਾਂ ਕੁਝ ਸਮੇਂ ਸਥਾਨ ਤੋਂ ਬਾਹਰ ਮਹਿਸੂਸ ਕਰਦਾ, ਅਸਥਾਈ ਜਿਹੜੇ ਉਹ ਵਿਗਾੜ ਉਹਦੇ ਅੰਦਰ ਆ ਜਾਂਦੇ ਨੇ। ਦ੍ਰਿਸ਼ਟੀ ਦੇ ਵਿੱਚ ਅਨੁਭਵ ਦੇ ਵਿਗਾੜ ਆ ਜਾਂਦੇ ਨੇ। ਉਹ ਕਈ ਤਰ੍ਹਾਂ ਦੀਆਂ ਮਤਲਬ ਉਹਨੂੰ ਜਿਹੜੀਆਂ ਉਹ ਮੁਸ਼ਕਿਲਾਂ ਆ ਜਾਂਦੀਆਂ ਨੇ। ਅਗਰ ਅਠਤਾਲੀ ਘੰਟਿਆਂ ਤੱਕ ਵੀ ਤੁਹਾਡੀ ਨੀਂਦ ਜਿਹੜੀ ਹੈ ਉਹਦੀ ਕਮੀ ਤੁਹਾਨੂੰ ਆਉਂਦੀ ਰਹਿੰਦੀ ਹੈ। ਹੁਣ ਸੈਵਨਟੀ ਟੂ ਆਵਰਸ, ਬਹੱਤਰ ਘੰਟੇ ਅਗਰ ਤੁਸੀਂ ਨੀਂਦ ਤੋਂ ਬਿਨਾਂ ਜੀ, ਜਿਸ ਨੂੰ ਨੀਂਦ ਦੀ ਬਹੁਤ ਜ਼ਿਆਦਾ ਗੰਭੀਰ ਘਾਟ ਕਹਿ ਦਿੰਦੇ ਆ, ਤਾਂ ਉਹਦੀਆਂ ਕਈ ਤਰ੍ਹਾਂ ਦੇ ਵਿੱਚ ਤੁਹਾਡੀਆਂ ਜਿਹੜੀਆਂ ਸੈਂਸ ਔਰਗਨਸ ਨੇ ਉਹ ਵੀ ਵਿਗੜ ਜਾਂਦੇ ਆ। ਜਿਵੇਂ ਕਈ ਵਾਰੀ ਤੁਹਾਨੂੰ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਭਰਮ ਆ ਜਾਂਦੇ ਨੇ, ਝੂਠੀਆਂ ਭਾਵਨਾਵਾਂ ਜਿਹੜੀਆਂ ਤੁਹਾਡੇ ਅੰਦਰ ਪੈਦਾ ਹੋ ਜਾਂਦੀਆਂ ਨੇ, ਇਕਸਾਰਤਾ ਜਿਹੜੀ ਤੁਹਾਡੀ ਕੰਸਨਟ੍ਰੇਸ਼ਨ ਆ, ਇਕਾਗਰਤਾ ਦੇ ਵਿੱਚ ਬਹੁਤ ਜ਼ਿਆਦਾ ਘਾਟ ਹੋ ਜਾਂਦੀ ਹੈ। ਵਿਚਾਰਾਂ ਨੂੰ ਤੁਸੀਂ ਕਦੀ ਵੀ ਜੋੜ ਨਹੀਂ ਸਕਦੇ, ਅਸੰਗਤ ਸੋਚ ਜਿਹੜੀ ਹੈ ਤੁਹਾਡੀ ਉਹ ਬਣ ਜਾਂਦੀ ਹੈ। ਅਗਰ ਇਸ ਤੋਂ ਅੱਗੇ ਵੀ ਤੁਸੀਂ ਜ਼ਿਆਦਾ ਨਾਈਨਟੀ ਸਿਕਸ ਤੱਕ ਵੀ ਚਲੇ ਜਾਂਦੇ ਹੋ, ਤਾਂ ਉਹਦੇ ਫਿਰ ਮਨੋਵਿਗਿਆਨਕ ਡੂੰਘੇ ਲੱਛਣ ਆਉਣੇ ਸ਼ੁਰੂ ਹੋ ਜਾਂਦੇ ਆ ਸਰੀਰ ਦੇ ਨਾਲ ਨਾਲ। ਬੇਮੇਲ ਗੱਲਾਂ ਕਰਨੀਆਂ, ਉਹ ਐਵੇਂ ਦੀਆਂ ਗੱਲਾਂ ਕਰਨੀਆਂ ਜਿਨ੍ਹਾਂ ਦਾ ਤੁਹਾਡੇ ਜੀਵਨ 'ਚ ਕੋਈ ਅਰਥ ਹੀ ਨਹੀਂ ਹੈਗਾ, ਮਿਲਦੀਆਂ ਜੁਲਦੀਆਂ ਹੀ ਨਹੀਂ ਕਦੇ ਵੀ। ਉਹ ਟੁੱਟੇ ਖੁੱਟੇ ਵਿਚਾਰ ਜਾਂ ਉਹ ਜਿਹਨੂੰ ਅਸੀਂ ਸ਼ਬਦਾਂ ਦਾ ਐਵੇਂ ਬਿਨਾਂ ਮਤਲਬ ਤੋਂ ਦੁਹਰਾਓ ਕਰੀ ਜਾਣਾ। ਸਰੀਰ ਦੇ ਵਿੱਚ ਕਈ ਤਰ੍ਹਾਂ ਦੀਆਂ ਅਨਿਯਮਤ ਜਿਹੜੀਆਂ ਕੰਟਰੋਲ ਤੋਂ ਤੁਹਾਡੇ ਤੋਂ ਬਾਹਰ ਹੋ ਜਾਂਦੀ, ਤੁਹਾਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਕੀ ਹਰਕਤਾਂ ਕਰੀ ਜਾਂਦੇ ਹੋ। ਲਗਾਤਾਰ ਤੁਹਾਡਾ ਜਿਹੜਾ ਭਰਮ ਉਹ ਵਧੀ ਜਾਣਾ, ਬਹੁਤ ਜ਼ਿਆਦਾ ਘਬਰਾਹਟ ਜਾਂ ਹਿੰਸਕ ਵਿਵਹਾਰ ਵੀ ਤੁਹਾਡੇ ਜਿਹੜੇ ਆ ਜਾਂਦੇ ਨੇ। ਕੋਈ ਤਰਕਹੀਣ ਕੰਮਕਾਜ ਤੁਸੀਂ ਕਰਨੇ ਸ਼ੁਰੂ ਕਰ ਦਿੰਦੇ ਹੋ, ਜਾਂ ਤੁਹਾਨੂੰ ਕਈ ਤਰ੍ਹਾਂ ਦੇ ਜਿਹੜੇ ਮਤਲਬ ਸੰਭਾਵੀ ਜਿਹੜੇ ਦੌਰੇ ਵੀ ਪੈ ਸਕਦੇ ਨੇ। ਕੈਟਾਟੋਨੀਆ ਵਰਗੇ ਸਿੰਪਟਮ ਵੀ ਜਾਂਦੇ, ਜਿਹਦੇ ਜਿਹਦੇ ਵਿੱਚ ਕਿ ਪ੍ਰਤੀਕਿਰਿਆ ਜਾਂ ਭਾਵਨਾ ਦੀਆਂ ਪੂਰੀ ਤਰ੍ਹਾਂ ਕਮੀਆਂ ਹੋ ਜਾਂਦੀਆਂ ਨੇ ਤੁਹਾਡੇ ਅੰਦਰ। ਹੁਣ ਨੀਂਦ ਦੀ ਘਾਟ ਨਾਲ ਦੁਰਘਟਨਾ ਜਾਂ ਮੌਤ ਦਾ ਕਾਰਨ ਇਹ ਕਿਵੇਂ ਬਣਦੀ ਹੈ? ਮਤਲਬ ਤੁਹਾਡੇ ਸਰੀਰ ਲਈ ਨੀਂਦ ਜਿਹੜੀ ਆ ਉਹ ਆਪਣੇ ਆਪ ਨੂੰ ਬਣਾਈ ਰੱਖਣ ਅਤੇ ਮੁਰੰਮਤ ਕਰਨ ਲਈ ਇੱਕ ਮੌਕਾ ਹੁੰਦੀ ਹੈ। ਕੋਈ ਨੀਂਦ ਦੇ ਸਮੇਂ ਸਾਡੇ ਸਰੀਰ ਨੇ ਟੁੱਟ ਭੱਜ ਨੂੰ ਰਿਕਵਰ ਕਰਨਾ ਹੁੰਦਾ ਅਤੇ ਆਮ ਤੌਰ 'ਤੇ।
ਹੁਣ ਪੂਰੀ ਨੀਂਦ ਤੋਂ ਬਿਨਾਂ ਧਿਆਨ ਕੇਂਦਰਿਤ ਕਰਨ ਵਿੱਚ ਧਿਆਨ ਦੇਣਾ, ਪ੍ਰਤੀਕਿਰਿਆ ਕਰਨੀ ਜਾਂ ਹਰਕਤਾਂ ਦਾ ਤਾਲਮੇਲ, ਇਹ ਜਿਹੜੀ ਤੁਹਾਡੀ ਯੋਗਤਾ ਇਹ ਜਿਹੜੀ ਆ ਇਹਨੂੰ ਇਹ ਕਮਜ਼ੋਰ ਕਰ ਦਿੰਦੀ ਹੈ, ਕੰਸਨਟ੍ਰੇਸ਼ਨ ਨੂੰ ਵੀਕ ਕਰ ਦਿੰਦੀ ਹੈ। ਪਰ ਅਸਿੱਧੇ ਤੌਰ 'ਤੇ ਵੀ ਕਈ ਵਾਰੀ ਇਨਡਾਇਰੈਕਟ ਵੀ ਇਹ ਜਿਹੜੀ ਸਾਡੀਆਂ ਮੌਤਾਂ ਦਾ ਕਾਰਨ ਬਣਦੀ ਹੈ, ਜਿਵੇਂ ਗੱਡੀਆਂ ਮੋਟਰਾਂ ਦੇ ਐਕਸੀਡੈਂਟ ਨੇ, ਵਾਹਨ ਹਾਦਸੇ। ਹੁਣ ਖੋਜਾਂ ਕੀ ਦੱਸਦੀਆਂ ਨੇ ਕਿ ਚੌਵੀ ਘੰਟਿਆਂ ਦੀ ਨੀਂਦ ਦੀ ਘਾਟ ਉਹ ਕਾਨੂੰਨੀ ਤੌਰ 'ਤੇ ਜਿਵੇਂ ਆਪਾਂ ਸ਼ਰਾਬੀ ਬੰਦੇ ਨੂੰ ਜਿਸ ਤਰ੍ਹਾਂ ਦੀਆਂ ਨਿਸ਼ਾਨੀਆਂ ਆਉਂਦੀਆਂ ਨੇ ਜਾਂ ਉਹ ਲਾਪਰਵਾਹੀ ਦੇ ਕੰਮ ਕਰ ਜਾਂਦਾ, ਉਸ ਤਰੀਕੇ ਦੇ ਨਾਲ ਉਹ ਉਸ ਦੇ ਬਰਾਬਰ ਹੋਣ ਦੀ ਕਮਜ਼ੋਰੀ ਦੇ ਪੱਧਰ 'ਤੇ ਰਹਿ ਜਾਂਦੇ ਨੇ। ਮਤਲਬ ਕਿ ਸ਼ਰਾਬੀ ਬੰਦਾ ਡਰਾਈਵਿੰਗ ਕਰਦਾ ਜਾਂ ਕੋਈ ਮਸ਼ੀਨਰੀ ਚਲਾਉਂਦਾ, ਚੌਵੀ ਘੰਟਿਆਂ ਦੀ ਨੀਂਦ ਦੀ ਘਾਟ ਤੁਹਾਨੂੰ ਉਸ ਤਰ੍ਹਾਂ ਦਾ ਹੀ ਤੁਹਾਡੀ ਮਨੋਹਾਲਤ ਕਰ ਦਿੰਦੀ ਹੈ। ਉਸ ਦੇ ਅਕੋਰਡਿੰਗਲੀ ਫਿਰ ਜਿਹੜੀਆਂ ਨੈਸ਼ਨਲ ਸਾਡੀ ਟਰਾਂਸਪੋਰਟੇਸ਼ਨ ਜਿਹੜੀ ਸੇਫਟੀ ਬੋਰਡਸ ਦੀਆਂ ਰਿਪੋਰਟਾਂ ਦੀ ਅਗਰ ਗੱਲ ਕਰੀਏ ਤਾਂ ਹਰ ਸਾਲ ਦੇ ਜਿਹੜੇ ਹਾਦਸੇ ਹੁੰਦੇ ਆ, ਉਹਨਾਂ ਵਿੱਚੋਂ ਕਾਫੀ ਪਰਸੈਂਟੇਜ ਇੱਦਾਂ ਦੇ ਆਉਂਦੇ ਹੁੰਦੇ ਆ ਜਿਹੜੇ ਟ੍ਰੈਫਿਕ ਨਾਲ ਸੰਬੰਧਿਤ ਮੌਤਾਂ ਦੇ ਕਾਰਨ ਸ਼ਾਮਲ ਹੁੰਦੇ, ਜਿਨ੍ਹਾਂ ਦੇ ਵਿੱਚ ਨੀਂਦ ਦੀ ਕਮੀ ਵੀ ਇੱਕ ਕਾਰਨ ਮੰਨਿਆ ਜਾਂਦਾ ਕਿ ਡਰਾਈਵਰ ਨੂੰ ਨੀਂਦ ਦੀ ਕਮੀ ਹੈ। ਜਾਂ ਕੰਮਕਾਜ ਵਾਲੀ ਥਾਂ ਦੇ ਉੱਤੇ ਜਿਹੜੀਆਂ ਸੱਟਾਂ ਲੱਗਦੀਆਂ ਨੇ ਜਾਂ ਕੰਮਕਾਜ ਕਰਦੇ ਸਮੇਂ ਜਿਹੜੀਆਂ ਦੁਰਘਟਨਾ ਘਟਦੀਆਂ ਨੇ, ਜ਼ਿਆਦਾਤਰ ਉਹ ਰਾਤ ਵੇਲੇ ਜਾਂ ਸ਼ਿਫਟ ਕੰਮ ਜਿਹੜਾ ਸਾਡੇ ਸਰੀਰ ਦੇ ਸਰਕੇਡੀਅਨ ਤਾਲਾਂ ਦੇ ਵਿਘਨ ਪਾ ਦਿੰਦਾ ਅਤੇ ਨੀਂਦ ਦੀ ਘਾਟ, ਥਕਾਵਟ, ਉਹਦਾ ਕਰਕੇ ਵੀ ਕਈ ਵਾਰੀ ਜਿੱਥੇ ਅਸੀਂ ਕੰਮਕਾਜ ਕਰਦੇ ਹਾਂ ਉੱਥੇ ਫਿਰ ਉਹ ਮੁਸ਼ਕਿਲਾਂ ਆ ਜਾਂਦੀਆਂ ਨੇ। ਹੁਣ ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਤਾਂ ਸਾਡੀ ਸਿਹਤ ਅਤੇ ਮੌਤ ਦੇ ਦਰ ਵਿੱਚ ਲੰਮੇ ਸਮੇਂ ਦੀ ਨੀਂਦ ਦਾ ਕੀ ਪ੍ਰਭਾਵ ਪੈਂਦਾ। ਹੁਣ ਬਲੱਡ ਪ੍ਰੈਸ਼ਰ, ਹੁਣ ਖੋਜਾਂ ਦੱਸਦੀਆਂ ਕਿ ਜਿਨ੍ਹਾਂ ਲੋਕਾਂ ਦੇ ਨੀਂਦ ਦੀ ਕਮੀ, ਸਿਰਫ ਉਹ ਚਾਰ ਪੰਜ ਘੰਟੇ ਹੀ ਸੌਂ ਸਕਦੇ ਆ, ਉਹਨਾਂ ਦਾ ਬਲੱਡ ਪ੍ਰੈਸ਼ਰ ਜ਼ਿਆ ਵਧੇ ਹੋਏ ਬਲੱਡ ਪ੍ਰੈਸ਼ਰ ਦੇ ਜ਼ਿਆਦਾ ਕੇਸਿਸ ਹੁੰਦੇ ਨੇ ਉਹਨਾਂ ਵਿੱਚ, ਯਾਨੀ ਕਿ ਹਾਈਪਰ ਟੈਂਸ਼ਨ ਦੇ ਮਰੀਜ਼ ਬਣ ਜਾਂਦੇ ਨੇ ਉਹ। ਦੋਨੇ ਫਿਰ ਦਿਲ ਦੀ ਬਿਮਾਰੀ ਲੱਗਣ ਦੇ ਵਿੱਚ ਬਹੁਤ ਵੱਡਾ ਜ਼ੋਰ ਪੈਂਦਾ, ਗੁਰਦਿਆਂ ਦੀ ਬਿਮਾਰੀ, ਫਿਰ ਉਸ ਤੋਂ ਅੱਗੇ ਅੱਗੇ ਜਿਵੇਂ ਵੀ ਉਹ ਕੰਪਲੀਕੇਸ਼ਨਸ ਆਉਂਦੀ ਹੈ। ਯਾਨੀ ਕਿ ਨੀਂਦ ਦੀ ਕਮੀ ਬਲੱਡ ਪ੍ਰੈਸ਼ਰ ਦੇ ਰੋਗਾਂ ਦੇ ਵਿੱਚ ਵੀ ਵਾਧਾ ਕਰਦੀ ਹੈ। ਹੁਣ ਜਿਹੜੇ ਲੋਕ ਰਾਤ ਨੂੰ ਸਿਰਫ ਚਾਰ ਪੰਜ ਘੰਟੇ ਕਿਸੇ ਕਾਰਨ ਸੌਂਦੇ ਆ, ਉਹਨਾਂ ਦੇ ਵਿੱਚ ਜਿਹੜੀ ਕੋਰੋਨਰੀ ਆਰਟਰੀ ਡਿਸੀਜ਼ ਹੁੰਦੀ ਹੈ, ਦਿਲ ਦੇ ਰੋਗ, ਉਹਨਾਂ ਦਾ ਚਾਂਸਸ ਵੀ ਬਹੁਤ ਜ਼ਿਆਦਾ ਵੱਧ ਜਾਂਦਾ, ਜੋਖਮ ਬਹੁਤ ਜ਼ਿਆਦਾ ਵੱਧ ਜਾਂਦਾ। ਅਤੇ ਦਿਲ ਦੀਆਂ ਬਿਮਾਰੀਆਂ ਅੱਜ ਮਰਦਾਂ, ਔਰਤਾਂ ਅਤੇ ਜ਼ਿਆਦਾਤਰ ਨਸਲੀ ਸਮੂਹਾਂ ਦੇ ਲੋਕਾਂ ਵਿੱਚ ਮੌਤ ਦਾ ਇੱਕ ਮੁੱਖ ਕਾਰਨ ਬਣ ਰਹੀਆਂ। ਔਰ ਨੀ ਉਹ ਹੋਰਨਾਂ ਕਾਰਨਾਂ ਦੇ ਇਲਾਵਾ ਹੋਰ ਵੀ ਕਾਰਨ ਹੁੰਦੇ ਨੇ ਦਿਲ ਦੀਆਂ ਰੋਗਾਂ ਦੇ ਜਾਂ ਦਿਲ ਦੀਆਂ ਜਿਹੜੀਆਂ ਆਰਟਰੀਜ਼ ਦੇ ਰੋਗਾਂ ਦੇ ਜਾਂ ਬਲੱਡ ਪ੍ਰੈਸ਼ਰ ਵਧਣ ਦੇ ਰੋਗਾਂ ਦੇ, ਕਈ ਕਾਰਨ ਹੁੰਦੇ ਨੇ, ਲੇਕਿਨ ਉਹਨਾਂ ਦੇ ਵਿੱਚ ਇੱਕ ਨੀਂਦ ਦੀ ਕਮੀ ਵੀ ਇੱਕ ਅਹਿਮ ਕਾਰਨ ਹੁੰਦੀ ਹੈ।
ਸ਼ੂਗਰ ਸ਼ੂਗਰ ਵੀ ਮਤਲਬ ਜਿਹੜੀ ਆ ਹੋਰਨਾਂ ਕਾਰਨਾਂ ਦੇ ਨਾਲ ਨਾਲ ਉਹਦੇ ਵਿੱਚ ਨੀਂਦ ਦੀ ਕਮੀ ਵੀ ਇੱਕ ਮੁੱਖ ਭੂਮਿਕਾ ਨਿਭਾਉਂਦੀ ਹੈ। ਜਿਸ ਪਰਸਨ ਨੂੰ ਨੀਂਦ ਪੂਰੀ ਨਹੀਂ ਆਉਂਦੀ, ਉਹਦੇ 'ਚ ਸ਼ੂਗਰ ਹੋਣ ਦੇ ਚਾਂਸ ਵੀ ਵੱਧਦੇ ਆ ਅਤੇ ਉਹਨੂੰ ਸ਼ੂਗਰ ਨੂੰ ਮੈਨੇਜ ਕਰਨ ਦੇ ਵਿੱਚ ਵੀ ਮੁਸ਼ਕਿਲ ਆਉਂਦੀ ਹੈ। ਹੁਣ ਸਟ੍ਰੋਕਸ ਜਿਹੜੇ ਹੁੰਦੇ ਨੇ, ਉਹ ਵੀ ਨੀਂਦ ਦੀ ਕਮੀ ਦੇ ਕਾਰਨ ਜ਼ਿਆਦਾ ਹੁੰਦੇ ਨੇ, ਕਿਉਂਕਿ ਸਾਡੀ ਜਦੋਂ ਇਮਿਊਨਿਟੀ ਵੀਕ ਹੋ ਜਾਂਦੀ ਹੈ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸਾਡੀ ਯੋਗਤਾ ਹੁੰਦੀ ਜਦੋਂ ਉਹ ਕਮਜ਼ੋਰ ਹੁੰਦੀ ਹੈ, ਤਾਂ ਉਹਦੇ ਵਿੱਚ ਵੀ ਨੀਂਦ ਦੀ ਕਮੀ ਦਾ ਇੱਕ ਅਹਿਮ ਯੋਗਦਾਨ ਹੁੰਦਾ ਹੈ। ਇੱਥੋਂ ਤੱਕ ਕਿ ਕੈਂਸਰ ਦੇ ਕੁਝ ਜਿਹੜੇ ਮਰੀਜ਼ ਹੁੰਦੇ ਨੇ ਜਾਂ ਕਾਰਨ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਜਿਹੜੀ ਸਾਡੀ ਸਰਕੇਡੀਅਨ ਤਾਲ ਦੇ ਵਿੱਚ ਵਿਘਨ ਪੈਂਦਾ ਜਿਹੜਾ, ਉਹ ਵੀ ਕੈਂਸਰ ਦੇ ਵਿੱਚ ਕਾਰਨ ਹੁੰਦੀ ਹੈ। ਅਤੇ ਜਦੋਂ ਮੈਲਾਟੋਨਿਨ ਦੇ ਪੱਧਰ ਘੱਟ ਜਾਂਦੇ ਆ, ਤਾਂ ਸਾਡੀ ਛਾਤੀ, ਕੋਲਨ, ਅੰਡਕੋਸ਼ ਜਾਂ ਕੋਈ ਪ੍ਰੋਸਟੇਟ ਵਰਗੇ ਕੈਂਸਰ ਦੇ ਜੋਖਮ ਜਿਹੜੇ ਉਹ ਵੱਧ ਜਾਂਦੇ। ਯਾਨੀ ਕਿ ਨੀਂਦ ਦੀ ਕਮੀ ਕੈਂਸਰ ਦਾ ਕਾਰਨ ਵੀ ਬਣ ਸਕਦੀ ਹੈ। ਹੁਣ ਕਈ ਤਰ੍ਹਾਂ ਦੀਆਂ ਜਿਹੜੀਆਂ ਇਹ ਖੋਜਾਂ, ਅਧਿਐਨ ਕੀਤੇ ਗਏ ਨੇ ਮਨੁੱਖੀ ਸਮਾਜ ਦੇ ਉੱਪਰ ਸ਼ੁਰੂ ਤੋਂ ਲੈ ਕੇ, ਜਿਵੇਂ ਜਿਵੇਂ ਉਹ ਅੱਗੇ ਵੀ ਚੱਲ ਰਹੇ ਨੇ, ਚੱਲਦੇ ਰਹਿਣਗੇ, ਨਵੀਆਂ ਖੋਜਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ। ਸੋ ਇਸ ਕਰਕੇ ਆਪਣੀ ਅਗਰ ਤੁਹਾਨੂੰ ਵੀ ਲੱਗਦਾ ਕਿ ਤੁਹਾਨੂੰ ਨੀਂਦ ਦੀ ਕਮੀ ਆ, ਤਾਂ ਇੱਕ ਵਾਰੀ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ, ਥੈਰੇਪੀਜ਼ ਲਓ, ਜੋ ਵੀ, ਕਿਉਂਕਿ ਇਹਦੇ ਨਾਲ ਮੈਡੀਸਨ ਮੈਡੀਸਨ ਦੇ ਨਾਲ ਨਾਲ ਥੈਰੇਪੀਜ਼ ਦਾ ਜ਼ਿਆਦਾ ਕੰਮ ਕਰਦੇ ਆ। ਕੋਈ ਸਾਈਕੋਲੋਜੀਕਲੀ ਪ੍ਰੋਬਲਮ ਜਾਂ ਕੋਈ ਸਟਰੈਸ ਨੂੰ ਮੈਨੇਜ ਕਿਵੇਂ ਕਰਨਾ ਵਾ, ਆਪਣੇ ਜੀਵਨ ਦਾ ਜਿਹੜਾ ਤੁਹਾਡੀ ਸ਼ੈਲੀ ਆ ਉਹਨੂੰ ਕਿਵੇਂ ਸੁਧਾਰਨਾ, ਟਾਈਮ ਨਾਲ ਸੌਣਾ, ਟਾਈਮ ਨਾਲ ਉੱਠਣਾ, ਉਹ ਆਪਣਾ ਸਮਾਂ ਸਾਰਣੀ ਬਣਾਉਣੀ, ਖਾਣ ਪੀਣ ਦੇ ਵਿੱਚ ਧਿਆਨ ਕਰਨਾ, ਤਣਾਅ ਤੋਂ ਕਿਵੇਂ ਬਚਣਾ ਵਾ। ਇਹ ਕਾਫੀ ਹੱਦ ਤੱਕ ਸਾਡੀ ਬਿਹਤਰ ਨੀਂਦ ਵਾਸਤੇ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਆਦਤਾਂ ਬਦਲਣੀਆਂ ਪੈਂਦੀਆਂ, ਆਪਣਾ ਲਾਈਫ ਸਟਾਈਲ, ਆਪਣਾ ਜ਼ਿੰਦਗੀ ਜਿਊਣ ਦਾ ਤਰੀਕੇ ਦੇ ਵਿੱਚ ਨੂੰ ਸਿਹਤਮੰਦ ਬਣਾਉਣਾ ਪੈਂਦਾ। ਉਹਦੇ ਵਿੱਚ ਯੋਗ ਵੀ ਆ ਜਾਂਦਾ ਵਾ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਚੀਜ਼ਾਂ ਆ ਜਾਂਦੀਆਂ ਨੇ, ਰਿਲੈਕਸਿੰਗ ਟੈਕਨੀਕ ਜਿਹੜੀਆਂ ਨੇ ਉਹ ਵੀ ਆ ਜਾਂਦੀਆਂ ਨੇ, ਜਿਵੇਂ ਸੌਣ ਤੋਂ ਪਹਿਲਾਂ ਆਪਣੇ ਇਲੈਕਟ੍ਰਾਨਿਕਸ ਨੂੰ ਬੰਦ ਕਰਨਾ, ਜਿਵੇਂ ਚਾਹੇ ਉਹ ਸੈੱਲ ਫੋਨਸ ਹੀ ਹੈ, ਠੀਕ ਹੈ। ਜ਼ਿਆਦਾ ਸੌਣ ਤੋਂ ਕੁਝ ਸਮੇਂ ਪਹਿਲਾਂ ਜ਼ਿਆਦਾ ਸ਼ਰਾਬ ਤੋਂ ਪਰਹੇਜ਼ ਕਰਨਾ, ਜਾਂ ਕੋਈ ਜ਼ਿਆਦਾ ਜਿਹੜੀ ਸਟਰੋਂਗ ਅਸੀਂ ਟੀ ਕੌਫੀ ਲੈ ਲੈਂਦੇ ਹਾਂ, ਸਟੀਮੂਲੈਂਟ ਲੈਂਦੇ, ਉਹਨਾਂ ਨੂੰ ਬੰਦ ਕਰਨਾ। ਬੈੱਡਰੂਮ ਨੂੰ ਸੌਣ ਤੋਂ ਪਹਿਲਾਂ ਹਨੇਰਾ ਕਰਕੇ ਡਿਮ ਲਾਈਟਸ ਕਰਨੀਆਂ ਘਰ ਦੇ ਵਿੱਚ, ਅਤੇ ਤੁਹਾਡੇ ਕਮਰੇ ਦੇ ਵਿੱਚ ਬਿਲਕੁਲ ਹਨੇਰਾ ਚਾਹੀਦਾ ਜਦੋਂ ਤੁਸੀਂ ਸੌਣਾ। ਉਹਦੇ 'ਚ ਕਰਟਨਸ ਵੀ ਸਾਨੂੰ ਕਈ ਵਾਰੀ ਕਾਲੇ ਪਰਦੇ ਵੀ ਲਗਾਉਣੇ ਪੈਂਦੇ ਆ, ਜਾਂ ਅੱਖਾਂ ਦੇ ਉੱਪਰ ਮਾਸਕ ਵੀ ਲਗਾਉਣੇ ਪੈਂਦੇ ਆ।
ਜਾਂ ਤੁਹਾਡੇ ਬੈਡਰੂਮ ਨੂੰ ਜਿਹੜਾ ਠੰਡਾ ਗਰਮ ਰੱਖਣ ਵਾਲੇ ਏ ਸੀ ਵਗੈਰਾ ਜਾਂ ਹੀਟਰਸ ਵਗੈਰਾ, ਉਹਨਾਂ ਦਾ ਟੈਂਪਰੇਚਰ ਵੀ ਮੇਨਟੇਨ ਕਰਨਾ ਪੈਂਦਾ ਅਤੇ ਬੈਡਰੂਮ ਨੂੰ ਸ਼ਾਂਤ ਵੀ ਰੱਖਣਾ ਪੈਂਦਾ। ਕਈ ਕਈ ਤਰ੍ਹਾਂ ਦੇ ਈਅਰ ਪਲੱਗਸ ਦੀ ਵੀ, ਅਗਰ ਤੁਹਾਡਾ ਰੋਡ ਦੇ ਉੱਪਰ ਘਰ ਹੈ, ਸਾਰੀ ਰਾਤ ਕੋਈ ਉੱਥੇ ਹੋਰਨਸ ਵੱਜਦੇ ਨੇ, ਗੱਡੀਆਂ ਮੋਟਰਾਂ ਦੀ ਆਵਾਜਾਈ ਆ, ਜਾਂ ਕੋਈ ਲਾਗੇ ਕਿਸੇ ਕਾਰਨ ਕੋਈ ਜਗਰਾਤਾ ਜਾਂ ਕੋਈ ਸਪੀਕਰਸ ਦੀ ਆਵਾਜ਼ ਆ ਰਹੀ ਹੈ, ਉਹਨਾਂ ਵਾਸਤੇ ਕਈ ਵਾਰੀ ਉਹ ਜਿਹੜੇ ਸਾਨੂੰ ਜਿਵੇਂ ਅੱਜ ਕੱਲ੍ਹ ਉਹ ਸਾਡੇ ਸਮਾਜ ਦੇ ਵਿੱਚ ਚੱਲਦਾ ਕਿ ਸਾਰੀ ਸਾਰੀ ਰਾਤ ਵਿਆਹ ਦੇ ਡੈਕ ਵੱਜੀ ਜਾਂਦੇ ਨੇ, ਕੋਈ ਧਾਰਮਿਕ ਸਮਾਗਮ ਹੋਈ ਜਾਂਦੇ ਨੇ, ਕੁਝ ਨਾ ਕੁਝ ਚੱਲੀ ਜਾਂਦੇ, ਲਾਊਡ ਸਪੀਕਰਸ ਬਹੁਤ ਜ਼ਿਆਦਾ ਨੇ, ਅਤੇ ਉਹ ਵੀ ਇੱਕ ਕਾਰਨ ਬਣਦਾ ਤੁਹਾਡੀ ਨੀਂਦ ਖਰਾਬ ਕਰਨ ਦਾ। ਉਹਦੇ ਵਿੱਚ ਵੀ ਤੁਹਾਨੂੰ ਕਈ ਵਾਰੀ ਈਅਰ ਪਲੱਗ ਵਗੈਰਾ ਵੀ ਯੂਜ਼ ਕਰਨੇ ਪੈਂਦੇ ਨੇ, ਉਹ ਫਿਰ ਡਾਕਟਰ ਤੁਹਾਡੇ ਐਡਵਾਈਸ ਕਰਦੇ ਨੇ। ਇਸ ਕਰਕੇ ਲੰਮੇ ਸਮੇਂ ਦੀ ਅਗਰ ਤੁਹਾਨੂੰ ਨੀਂਦ ਦੀ ਕਮੀ ਹੈ ਤਾਂ ਤੁਹਾਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਸਕਦੀਆਂ ਨੇ, ਜਿਹੜੀਆਂ ਫਿਰ ਮੌਤ ਦਾ ਕਾਰਨ ਬਣਦੀਆਂ ਨੇ, ਅਤੇ ਥੋੜ੍ਹੇ ਸਮੇਂ ਦੀ ਨੀਂਦ ਵੀ ਕਈ ਵਾਰੀ ਐਕਸੀਡੈਂਟ ਦਾ ਕਾਰਨ ਬਣ ਜਾਂਦੀ ਹੈ, ਕਿ ਅਗਰ ਨੀਂਦ ਪੂਰੀ ਨਹੀਂ ਆਈ ਤਾਂ ਅਸੀਂ ਡਰਾਈਵਿੰਗ ਵੀ ਕਈ ਵਾਰੀ ਸਹੀ ਨਹੀਂ ਕਰਦੇ, ਕੁਝ ਨਾ ਕੁਝ ਮਨੁੱਖੀ ਕੋਤਾਹੀਆਂ, ਗਲਤੀਆਂ ਹੋ ਜਾਂਦੀਆਂ ਨੇ, ਉਹ ਜਿਹੜੀਆਂ ਫਿਰ ਕਈ ਵਾਰੀ ਹੋਰਨਾਂ ਲੋਕਾਂ ਦੀ ਜਾਨ ਲੈਣ ਦਾ ਵੀ ਕਾਰਨ ਬਣ ਜਾਂਦੀਆਂ ਨੇ। ਕੋਈ ਐਕਸੀਡੈਂਟ ਦੀ ਜੇ ਗੱਲ ਕਰੀਏ ਤਾਂ ਕੋਈ ਮਿਸਟੇਕ ਜਾਂ ਲਾਪਰਵਾਹੀ ਜਾਂ ਕੋਈ ਵੀ ਜੀ, ਉਹ ਉਹ ਤਾਂ ਡਰਾਈਵਰ ਦੀ ਹੁੰਦੀ ਹੈ, ਲੇਕਿਨ ਕੁਝ ਕੀਮਤੀ ਜਾਨਾਂ ਫਿਰ ਹੋਰ ਵੀ ਨਾਲ ਚਲੀਆਂ ਜਾਂਦੀਆਂ ਨੇ। ਉਹਨਾਂ ਦੇ ਵਿੱਚ ਹੋਰਨਾਂ ਕਾਰਨਾਂ ਤੋਂ ਇਲਾਵਾ ਨੀਂਦ ਦੀ ਕਮੀ ਵੀ ਇੱਕ ਬਹੁਤ ਵੱਡਾ ਕਾਰਨ ਹੁੰਦੀ ਹੈ। ਸੋ ਉਮੀਦ ਹੈ ਕਿ ਤੁਹਾਨੂੰ ਠੀਕ ਲੱਗਾ ਹੋਵੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰੋ। ਅਗਰ ਤੁਹਾਨੂੰ ਚੰਗਾ ਨਹੀਂ ਲੱਗਦਾ ਤਾਂ ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ। ਅਗਰ ਠੀਕ ਲੱਗਦਾ ਕਿ ਆਪਣੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ ਕਹਿ ਕੇ ਸਬਸਕ੍ਰਾਈਬ ਵੀ ਕਰਾਓ ਅਤੇ ਲਾਈਕ ਵੀ ਕਰਾਓ ਅਤੇ ਸ਼ੇਅਰ ਜ਼ਰੂਰ ਕਰ ਦਿਓ, ਇਹ ਮੇਰੀ ਗੁਜ਼ਾਰਿਸ਼ ਹੈ। ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਐਵੇਂ ਦੀਆਂ ਰਿਪੋਰਟਸ ਜੋ ਖੋਜਾਂ ਦੇ ਆਧਾਰਿਤ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਦਾ ਰਹਾਂ। ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ।